ਪੰਨੂ ਹੈ ਕੌਣ ਹੈ? ਪਹਿਲੇ ਤਾਂ ਪੁੱਛੇ ਪੰਨੂ ਹੈ ਕੌਣ ਹੈ? ਇੱਕ ਨੰਬਰ ਦਾ ਨਾਚਾ, ਇੱਕ ਨੰਬਰ ਦਾ ਜੋਕਰ। ਕੋਈ ਪੰਜਾਬ ਦਾ ਵਿਅਕਤੀ, ਕੋਈ ਹਿੰਦੁਸਤਾਨ 'ਚ ਰਹਿਣ ਵਾਲਾ ਮੇਰਾ ਸਿੱਖ ਭਰਾ ਉਹਦੇ ਖਿਲਾਫ ਬੋਲਣ ਨੂੰ ਤਿਆਰ ਹੈ? ਰੋਜ਼ ਤੁਹਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦਾ। ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਦੇ ਖੂਨ ਦੇ ਨਾਲ ਤਿਰੰਗਾ ਝੰਡਾ ਬਣਿਆ। ਉਹ ਰੋਜ਼ ਭਾਰਤ ਨੂੰ ਗਾਲੀਆਂ ਦਿੰਦਾ, ਰੋਜ਼ ਹਿੰਦੁਸਤਾਨ 'ਚ ਹਿੰਦੂਆਂ ਨੂੰ ਗਾਲਾਂ ਦਿੰਦਾ ਹੈ। ਤੁਸੀਂ ਕੋਈ ਬੋਲਣ ਨੂੰ ਤਿਆਰ ਹੈ ਉੱਥੇ? ਬਾਬਾ ਸਾਹਿਬ ਅੰਬੇਦਕਰ ਸਾਹਿਬ ਉਹਦੇ ਸੰਵਿਧਾਨ ਦਾ ਪ੍ਰਤੀਕ, ਉਹਨਾਂ ਦੇ ਸਟੈਚੂਆਂ ਤੇ ਹਮਲੇ ਕਰਾਉਂਦਾ ਤੇ ਕੋਈ ਬੋਲਣ ਨੂੰ ਤਿਆਰ ਨਹੀਂ। ਦਿਲਜੀਤ ਦੋਸਾਂਝ ਸਾਡੇ ਸਿੱਖ ਕੌਮ ਦੀ ਇੱਕ ਸ਼ਾਨ ਹੈ, ਸਾਡੀ ਸਿੱਖ ਕੌਮ ਦੀ ਇੱਕ ਇੱਜ਼ਤ ਹੈ। ਉਹਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਤਾ ਤੇ ਤੈਨੂੰ ਮਾਰ ਦਿਆਂਗੇ। ਕਪਿਲ ਦੇਵ ਦਾ ਸ਼ੋਅ ਜਿਹੜਾ ਕਰਦਾ ਪੰਜਾਬੀ ਕਪਿਲ ਦੇਵ, ਹਿੰਦੂ ਹੈ ਪਰ ਉਹਨੂੰ ਪੰਜਾਬੀ ਕਹਿੰਦੇ ਨੇ, ਕੈਨੇਡਾ ਦੇ ਵਿੱਚ ਚਾਰ ਵਾਰੀ ਉਹਦੇ ਤੇ ਹਮਲਾ ਕਰਤਾ। ਹੁਣ ਇੱਕ ਵਪਾਰੀ ਨੂੰ ਤੁਸੀਂ ਮਾਰਤਾ। ਆਹ ਤੁਸੀਂ ਪੰਜਾਬੀਆਂ ਦੀ ਪਹਿਚਾਣ ਬਣਾਉਣਾ ਚਾਹੁੰਦੇ ਹੋ? ਬੇਗੁਨਾਹਾਂ ਦੇ ਕਾਤਲੋ, ਆਹ ਪਹਿਚਾਣਾ ਬਣਾਉਣਾ ਚਾਹੁੰਦੇ ਹੋ ਤੁਸੀਂ? ਸਾਰੇ ਚੁੱਪ ਪੰਜਾਬ ਦੇ ਅੰਦਰ। ਵੋਟ, ਕੁਰਸੀ, ਸੱਤਾ, ਧਰਮ ਦੀ ਠੇਕੇਦਾਰੀ, ਬੇਗੁਨਾਹਾਂ ਦਾ ਕਤਲੇਆਮ ਕਰੀ ਜਾਓ। ਆਹੀ ਰਹਿ ਗਿਆ ਸਾਡਾ, ਇਹੀ ਸਾਡੇ ਅਸੂਲ ਰਹਿ ਗਏ। ਓਏ ਐਵੇਂ ਝੂਠ ਜੋ ਮਰਜ਼ੀ ਬਕਵਾਸ ਕਰੀ ਜਾਣ। ਹੈ ਚੁਰਾਸੀ ਦੇ ਦੰਗੇ ਹੋਏ ਕਿਉਂ? ਇਹਨਾਂ ਨੂੰ ਪਾਗਲਾਂ ਨੂੰ, ਚੰਦ ਪਾਗਲਾਂ ਨੂੰ ਪੁੱਛੇ ਜਦੋਂ ਹੋਣਾ ਮੈਂ ਆਹ ਦਿਖਾਈਆਂ ਨਾ, ਹੁਣ ਕਹਿਣਗੇ ਚੁਰਾਸੀਆਂ 'ਚ ਕੀ ਇਨਸਾਫ ਮਿਲਿਆ, ਕਿਉਂ ਮਾਰੀ ਤੁਸੀਂ ਇੰਦਰਾ ਗਾਂਧੀ? ਜੇ ਇੰਦਰਾ ਗਾਂਧੀ ਨੇ ਗਲਤ ਕੀਤਾ ਤੁਸੀਂ ਕੋਰਟ 'ਚ ਚਲੇ ਜਾਂਦੇ। ਹੁਣ ਕਹਿੰਦੇ ਬਲੂ ਸਟਾਰ ਆਪਰੇਸ਼ਨ ਹੋ ਗਿਆ, ਕਿਉਂ ਤੁਸੀਂ ਹਥਿਆਰ ਲੈ ਕੇ ਗਏ? ਕਿੰਨੇ ਤੁਹਾਨੂੰ ਇਜਾਜ਼ਤ ਦਿੱਤੀ ਹਥਿਆਰ ਲਿਜਾਉਣ ਦੀ? ਕਿਉਂ ਢਾਲ ਬਣਾਇਆ ਗੁਰਦੁਆਰਾ ਸਾਹਿਬ ਨੂੰ? ਕਿਉਂ ਛੱਤੀ ਹਜ਼ਾਰ ਬੇਗੁਨਾਹਾਂ ਦਾ ਕਤਲੇਆਮ ਕੀਤਾ? ਸਾਨੂੰ ਕੁਛ ਨਾ ਕਹੋ, ਸਾਨੂੰ ਹੱਕ ਹੈ ਅਸੀਂ ਕਿਸੇ ਦਾ ਜਿਹਦੇ ਸਿਰ ਤੇ ਦਸਤਾਰ ਨਹੀਂ ਉਹਨੂੰ ਕਤਲੇਆਮ ਕਰ ਦਈਏ। ਆ ਆ ਸਾਡੇ ਆ ਸਾਡਾ ਕਾਨੂੰਨ ਅਸੀਂ ਆਪ ਬਣਾਉਣੇ ਆ ਤਲਬਾਨੀਆਂ ਦੀ ਤਰ੍ਹਾਂ। ਮੈਂ ਚੰਦ ਲੋਕਾਂ ਨੂੰ ਕਹਿਣਾ ਚਾਹੁੰਦਾ, ਸਿੱਖ ਕੌਮ ਦੇ ਧਰਮ ਪ੍ਰਚਾਰਕੋ ਸਾਹਮਣੇ ਆਓ, ਮੌਤ ਦੇ ਕਫਨ ਬੰਨੋ। ਸਿੱਖ ਕੌਮ ਨੂੰ ਕਿਸੇ ਤੋਂ ਖਤਰਾ ਨਹੀਂ, ਸਿੱਖ ਕੌਮ ਨੂੰ ਇਹਨਾਂ ਜ਼ਾਲਮਾਂ ਤੋਂ ਖਤਰਾ ਹੈ, ਸਿੱਖੀ ਦਾ ਅਪਮਾਨ ਕਰਨ ਵਾਲਿਆਂ ਤੋਂ ਖਤਰਾ ਹੈ। ਇਹਨਾਂ ਦੀ ਬੋਲੀ ਨਾ ਬੋਲੋ, ਇਹ ਸਿੱਖ ਕੌਮ ਨੂੰ ਬਹੁਤ ਨੁਕਸਾਨ ਕਰ ਰਹੇ ਨੇ। ਧਰਮ ਪ੍ਰਚਾਰਕੋ ਸਾਹਮਣੇ ਆਓ ਮੌਤ ਦੇ ਕਫਨ ਬੰਨ੍ਹ ਕੇ। ਅਸੀਂ ਬੰਨੇ ਨਾ ਮੌਤ ਦੇ ਕਫਨ, ਅਸੀਂ ਧਰਮ ਪ੍ਰਚਾਰ ਹੀ ਤਾਂ ਪਾਪੀ ਆਦਮੀ ਹੈ, ਅਸੀਂ ਬੰਨੇ ਨਾ, ਡਟ ਕੇ ਲੜਾਂਗੇ ਬੋਨਸ ਦੀ ਜ਼ਿੰਦਗੀ 'ਚ, ਆਖਰੀ ਸਾਹ ਤੱਕ ਲੜਾਂਗੇ। ਇਹ ਜ਼ਿੰਦਗੀ ਬੋਨਸ ਹੈ, ਸੱਚ ਤੇ ਬੋਲਾਂਗੇ, ਬਿਲਕੁਲ ਉਸ ਤੋਂ ਪਿੱਛੇ ਨਹੀਂ ਹਟਾਂਗੇ। ਪੰਨੂ ਹੈ ਕੌਣ ਹੈ? ਪਹਿਲੇ ਤਾਂ ਪੁੱਛੇ ਪੰਨੂ ਹੈ ਕੌਣ ਹੈ? ਇੱਕ ਨੰਬਰ ਦਾ ਨਾਚਾ, ਇੱਕ ਨੰਬਰ ਦਾ ਜੋਕਰ। ਕੋਈ ਪੰਜਾਬ ਦਾ ਵਿਅਕਤੀ, ਕੋਈ ਹਿੰਦੁਸਤਾਨ 'ਚ ਰਹਿਣ ਵਾਲਾ ਮੇਰਾ ਸਿੱਖ ਭਰਾ ਉਹਦੇ ਖਿਲਾਫ ਬੋਲਣ ਨੂੰ ਤਿਆਰ ਹੈ? ਰੋਜ਼ ਤੁਹਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦਾ। ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਦੇ ਖੂਨ ਦੇ ਨਾਲ ਤਿਰੰਗਾ ਝੰਡਾ ਬਣਿਆ। ਉਹ ਰੋਜ਼ ਭਾਰਤ ਨੂੰ ਗਾਲੀਆਂ ਦਿੰਦਾ, ਰੋਜ਼ ਹਿੰਦੁਸਤਾਨ 'ਚ ਹਿੰਦੂਆਂ ਨੂੰ ਗਾਲਾਂ ਦਿੰਦਾ ਹੈ। ਤੁਸੀਂ ਕੋਈ ਬੋਲਣ ਨੂੰ ਤਿਆਰ ਹੈ ਉੱਥੇ? ਬਾਬਾ ਸਾਹਿਬ ਅੰਬੇਦਕਰ ਸਾਹਿਬ ਉਹਦੇ ਸੰਵਿਧਾਨ ਦਾ ਪ੍ਰਤੀਕ, ਉਹਨਾਂ ਦੇ ਸਟੈਚੂਆਂ ਤੇ ਹਮਲੇ ਕਰਾਉਂਦਾ ਤੇ ਕੋਈ ਬੋਲਣ ਨੂੰ ਤਿਆਰ ਨਹੀਂ। ਦਿਲਜੀਤ ਦੋਸਾਂਝ ਸਾਡੇ ਸਿੱਖ ਕੌਮ ਦੀ ਇੱਕ ਸ਼ਾਨ ਹੈ, ਸਾਡੀ ਸਿੱਖ ਕੌਮ ਦੀ ਇੱਕ ਇੱਜ਼ਤ ਹੈ।
ਉਹਨੇ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਤਾ ਤੇ ਤੈਨੂੰ ਮਾਰ ਦਿਆਂਗੇ। ਕਪਿਲ ਦੇਵ ਦਾ ਸ਼ੋਅ ਜਿਹੜਾ ਕਰਦਾ ਪੰਜਾਬੀ ਕਪਿਲ ਦੇਵ, ਹਿੰਦੂ ਹੈ ਪਰ ਉਹਨੂੰ ਪੰਜਾਬੀ ਕਹਿੰਦੇ ਨੇ, ਕੈਨੇਡਾ ਦੇ ਵਿੱਚ ਚਾਰ ਵਾਰੀ ਉਹਦੇ ਤੇ ਹਮਲਾ ਕਰਤਾ। ਹੁਣ ਇੱਕ ਵਪਾਰੀ ਨੂੰ ਤੁਸੀਂ ਮਾਰਤਾ। ਆਹ ਤੁਸੀਂ ਪੰਜਾਬੀਆਂ ਦੀ ਪਹਿਚਾਣ ਬਣਾਉਣਾ ਚਾਹੁੰਦੇ ਹੋ? ਬੇਗੁਨਾਹਾਂ ਦੇ ਕਾਤਲੋ, ਆਹ ਪਹਿਚਾਣਾ ਬਣਾਉਣਾ ਚਾਹੁੰਦੇ ਹੋ ਤੁਸੀਂ? ਸਾਰੇ ਚੁੱਪ ਪੰਜਾਬ ਦੇ ਅੰਦਰ। ਵੋਟ, ਕੁਰਸੀ, ਸੱਤਾ, ਧਰਮ ਦੀ ਠੇਕੇਦਾਰੀ, ਬੇਗੁਨਾਹਾਂ ਦਾ ਕਤਲੇਆਮ ਕਰੀ ਜਾਓ। ਆਹੀ ਰਹਿ ਗਿਆ ਸਾਡਾ, ਇਹੀ ਸਾਡੇ ਅਸੂਲ ਰਹਿ ਗਏ। ਓਏ ਐਵੇਂ ਝੂਠ ਜੋ ਮਰਜ਼ੀ ਬਕਵਾਸ ਕਰੀ ਜਾਣ। ਹੈ ਚੁਰਾਸੀ ਦੇ ਦੰਗੇ ਹੋਏ ਕਿਉਂ? ਇਹਨਾਂ ਨੂੰ ਪਾਗਲਾਂ ਨੂੰ, ਚੰਦ ਪਾਗਲਾਂ ਨੂੰ ਪੁੱਛੇ ਜਦੋਂ ਹੋਣਾ ਮੈਂ ਆਹ ਦਿਖਾਈਆਂ ਨਾ, ਹੁਣ ਕਹਿਣਗੇ ਚੁਰਾਸੀਆਂ 'ਚ ਕੀ ਇਨਸਾਫ ਮਿਲਿਆ, ਕਿਉਂ ਮਾਰੀ ਤੁਸੀਂ ਇੰਦਰਾ ਗਾਂਧੀ? ਜੇ ਇੰਦਰਾ ਗਾਂਧੀ ਨੇ ਗਲਤ ਕੀਤਾ ਤੁਸੀਂ ਕੋਰਟ 'ਚ ਚਲੇ ਜਾਂਦੇ। ਹੁਣ ਕਹਿੰਦੇ ਬਲੂ ਸਟਾਰ ਆਪਰੇਸ਼ਨ ਹੋ ਗਿਆ, ਕਿਉਂ ਤੁਸੀਂ ਹਥਿਆਰ ਲੈ ਕੇ ਗਏ? ਕਿੰਨੇ ਤੁਹਾਨੂੰ ਇਜਾਜ਼ਤ ਦਿੱਤੀ ਹਥਿਆਰ ਲਿਜਾਉਣ ਦੀ? ਕਿਉਂ ਢਾਲ ਬਣਾਇਆ ਗੁਰਦੁਆਰਾ ਸਾਹਿਬ ਨੂੰ? ਕਿਉਂ ਛੱਤੀ ਹਜ਼ਾਰ ਬੇਗੁਨਾਹਾਂ ਦਾ ਕਤਲੇਆਮ ਕੀਤਾ? ਸਾਨੂੰ ਕੁਛ ਨਾ ਕਹੋ, ਸਾਨੂੰ ਹੱਕ ਹੈ ਅਸੀਂ ਕਿਸੇ ਦਾ ਜਿਹਦੇ ਸਿਰ ਤੇ ਦਸਤਾਰ ਨਹੀਂ ਉਹਨੂੰ ਕਤਲੇਆਮ ਕਰ ਦਈਏ। ਆ ਆ ਸਾਡੇ ਆ ਸਾਡਾ ਕਾਨੂੰਨ ਅਸੀਂ ਆਪ ਬਣਾਉਨੇ ਆ ਤਲਬਾਨੀਆਂ ਦੀ ਤਰ੍ਹਾਂ। ਮੈਂ ਚੰਦ ਲੋਕਾਂ ਨੂੰ ਕਹਿਣਾ ਚਾਹੁੰਦਾ, ਸਿੱਖ ਕੌਮ ਦੇ ਧਰਮ ਪ੍ਰਚਾਰਕੋ ਸਾਹਮਣੇ ਆਓ, ਮੌਤ ਦੇ ਕਫਨ ਬੰਨੋ। ਸਿੱਖ ਕੌਮ ਨੂੰ ਕਿਸੇ ਤੋਂ ਖਤਰਾ ਨਹੀਂ, ਸਿੱਖ ਕੌਮ ਨੂੰ ਇਹਨਾਂ ਜ਼ਾਲਮਾਂ ਤੋਂ ਖਤਰਾ ਹੈ, ਸਿੱਖੀ ਦਾ ਅਪਮਾਨ ਕਰਨ ਵਾਲਿਆਂ ਤੋਂ ਖਤਰਾ ਹੈ। ਇਹਨਾਂ ਦੀ ਬੋਲੀ ਨਾ ਬੋਲੋ, ਇਹ ਸਿੱਖ ਕੌਮ ਨੂੰ ਬਹੁਤ ਨੁਕਸਾਨ ਕਰ ਰਹੇ ਨੇ। ਧਰਮ ਪ੍ਰਚਾਰਕੋ ਸਾਹਮਣੇ ਆਓ ਮੌਤ ਦੇ ਕਫਨ ਬਣ ਕੇ। ਅਸੀਂ ਬੰਨੇ ਨਾ ਮੌਤ ਦੇ ਕਫਨ, ਅਸੀਂ ਧਰਮ ਪ੍ਰਚਾਰ ਹੀ ਤਾਂ ਪਾਪੀ ਆਦਮੀ ਹੈ, ਅਸੀਂ ਬੰਨੇ ਨਾ, ਡਟ ਕੇ ਲੜਾਂਗੇ ਬੋਨਸ ਦੀ ਜ਼ਿੰਦਗੀ 'ਚ, ਆਖਰੀ ਸਾਹ ਤੱਕ ਲੜਾਂਗੇ। ਇਹ ਜ਼ਿੰਦਗੀ ਬੋਨਸ ਹੈ, ਸੱਚ ਤੇ ਬੋਲਾਂਗੇ, ਬਿਲਕੁਲ ਉਸ ਤੋਂ ਪਿੱਛੇ ਨਹੀਂ ਹਟਾਂਗੇ।